ਕਦੇ ਡਾਕੀਆ ਸੀ ਪਿੰਡ ਪਿੰਡ ਗੇੜਾ ਲਾਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਚਿੱਠੀ ਪੜ੍ਹ ਕਿਸੇ ਦੀ ਨਜ਼ਾਰਾ ਸੀ ਜੋ ਆਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਬੋਹੜਾਂ ਥੱਲੇ ਬੈਠ ਬਾਬਾ ਬਾਤਾਂ ਸੀਗਾ ਪਾਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਕੱਲੀ ਤੂੰਬੀ ਦੇ ਸਹਾਰੇ ਕਲਾਕਾਰ ਸੀ ਜੋ ਗਾਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਬੰਦਾ ਬੰਦੇ ਨੂੰ ਹੀ ਵੱਢ ਖਾਣ ਨੂੰ ਏ ਪੈਂਦਾ, ਵੇਖ ਬੜਾ ਦੁੱਖ ਹੁੰਦਾ ਏ। ਬੰਦਾ ਬੰਦੇ ਨਾਲ ਕਦੇ ਦੁੱਖ ਸੀ ਵੰਡਾਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਆ ਬੱਚਿਆਂ ਦੇ ਖੇਡਾਂ ਵਿੱਚ ਹੋ ਗਈ ਤਬਦੀਲੀ, ਖੇਡ ਸਾਰੇ ਹੀ ਬਦਲ ਗਏ। ਬਾਂਟੇ ਨਾਲ ਸਾਧ, ਬਾਂਟੇ ਦਾ ਨਿਸ਼ਾਨਾ ਸੀ ਜੋ ਲਾਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਥੋੜ੍ਹਾ ਜਿਹਾ ਤੁਰਿਆਂ ਤੇ ਸਾਹ ਬਹੁਤਾ ਚੜ੍ਹਦਾ, ਕਿਉਂਕਿ ਬੰਦਾ ਗੱਡੀਆਂ ਨੇ ਪੱਟਿਆ। ਕਿਲੋਮੀਟਰਾਂ 'ਚ ਬੰਦਾ ਦੌੜਾ ਦੌੜਾ ਸੀਗਾ ਆਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਹੱਥਾਂ 'ਚ ਮੋਬਾਈਲ ਕੱਲੇ ਕੱਲੇ ਦੇ ਨੇ ਆਏ, ਬਸ ਪੈ ਗਈਆਂ ਨੇ ਦੂਰੀਆਂ। ਕੋਈ ਘਰੇ ਜਾ ਕੇ ਕਿਸੇ ਦਾ ਸੁਨੇਹਾ ਸੀ ਪਹੁੰਚਾਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਖੇਤਾਂ ਵਿੱਚ ਅੱਜ ਕੱਲ੍ਹ ਵੜ ਗਏ ਨੇ ਭਈਏ, ਕਿਉਂਕਿ ਮੁੰਡੇ ਕੰਮ ਨਹੀਂਓ ਕਰਦੇ। ਖੇਤਾਂ ਵਿੱਚ ਹਲ ਕਦੇ ਜੱਟ ਸੀਗਾ ਵਾਹੁੰਦਾ, ਉਹ ਵੀ ਬੰਦ ਜਿਹਾ ਹੋ ਗਿਆ। ਅਮਰਦੀਪ, ਹੁਣ ਕਿੱਥੇ ਦੋਸਤੀਆਂ, ਯਾਰ ਪੈਸਾ ਹੀ ਕਹਾਉਂਦਾ ਏ। ਗਿਆ ਸਮਾਂ ਪੈਸਾ ਜਦੋਂ ਯਾਰ ਸੀ ਕਹਾਉਂਦਾ, ਉਹ ਵੀ ਬੰਦ ਜਿਹਾ ਹੋ ਗਿਆ। ਦੋਸਤੋ, ਜਿਹੜਾ ਪਹਿਲਾ ਸਮਾਂ ਸੀ ਨਾ, ਪਹਿਲਾ ਸਮਾਂ ਅੱਜ ਵੀ ਲੋਕ ਯਾਦ ਕਰਦੇ ਨੇ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਪਿਆਰ ਸੀ, ਮੁਹੱਬਤ ਸੀ, ਅਪਣੱਤ ਸੀ। ਜਿੰਨਾ ਸਮਾਂ ਐਡਵਾਂਸ ਹੋ ਗਿਆ ਏ, ਉਨੀਆਂ ਹੀ ਆਪਣੀਆਂ ਦੂਰੀਆਂ ਵਧਦੀਆਂ ਜਾ ਰਹੀਆਂ ਨੇ। ਸੋ ਦੋਸਤੋ, ਦੱਸਿਓ ਇਹ ਸ਼ੇਅਰ ਤੁਹਾਨੂੰ ਕਿੱਦਾਂ ਦਾ ਲੱਗਾ?